ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 14 ਸਤੰਬਰ 2024 ਨੂੰ ਪਿੰਡ ਭਿੰਡਰਾਂ ਕਲਾਂ, ਜ਼ਿਲ੍ਹਾ ਮੋਗੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਗਿਆ ਹੈ। ਤੇ ਦੋਸਤੋ, ਇਸ ਕਬੱਡੀ ਕੱਪ ਉੱਤੇ ਇੱਕ ਬਹੁਤ ਵਧੀਆ ਗੱਲ ਦੇਖਣ ਨੂੰ ਮਿਲੀ ਕਿ ਇਸ ਟੂਰਨਾਮੈਂਟ ਉੱਤੇ ਟਾਈਮ ਦੇ ਨਾਲ ਫਾਈਨਲ ਮੈਚ ਹੋ ਗਿਆ। ਤੇ ਦੋਸਤੋ, ਇਸ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਸੁਣ ਲਓ। ਤੇ ਫਾਈਨਲ ਰਿਜ਼ਲਟ ਦੇ ਵਿੱਚੋਂ ਫਸਟ ਟੀਮ ਰਹੀ ਆ ਭਿੰਡਰਾਂ ਕਲਾਂ ਦੀ, ਜਿਹਦੇ 14 ਨੰਬਰ ਰਹੇ ਆ, ਤੇ ਸੈਕੰਡ ਟੀਮ ਰਹੀ ਆ ਲੋਹਾਰੇ ਦੀ, ਜਿਹਦੇ 13.5 ਨੰਬਰ ਰਹੇ ਆ। ਤੇ ਦੋਸਤੋ, ਪਿਸਟਲ ਭਿੰਡਰ ਨੇ 8 ਕਬੱ ਤੇ ਦੋਸਤੋ, ਪਿਸਟਲ ਨੇ 10 ਕਬੱਡੀਆਂ ਪਾਈਆਂ ਤੇ 8 ਨੰਬਰ ਲਏ, ਤੇ ਮਾਲੇ ਗੋਬਿੰਦਪੁਰ ਨੇ 9 ਕਬੱਡੀਆਂ ਪਾ ਕੇ 8 ਨੰਬਰ ਲਏ। ਤੇ ਬੈਸਟ ਰੇਡਰ ਆ ਜਿਹੜਾ ਉਹ ਮਾਲਾ ਗੋਬਿੰਦਪੁਰੀ ਆ। ਤੇ ਵਾਹਿਗੁਰੂ ਸੀਚੀ ਵਾਲੀਏ ਨੇ 4 ਟੱਚ ਲੈ ਕੇ 2 ਜੱਫੇ ਲਾਏ, ਤੇ ਬੈਸਟ ਜਾਫੀ ਆ ਜਿਹੜਾ ਉਹ ਵਾਹਿਗੁਰੂ ਸੀਚੀ ਵਾਲੀ ਆ ਰਿਹਾ। ਤੇ ਹਰਮਨ ਨੇ 5 ਟੱਚ ਲੈ ਕੇ 2 ਜੱਫੇ ਲਾਏ, ਤੇ ਦੋਸਤੋ, ਬੈਸਟ ਜਾਫੀ ਆ ਜਿਹੜਾ ਉਹ ਵਾਹਿਗੁਰੂ ਸੀਚੇ ਵਾਲੀ ਰਿਹਾ। ਤੇ ਬੈਸਟ ਰੇਡਰ ਤੇ ਜਾਫੀ ਨੂੰ ਇਸ ਟੂਰਨਾਮੈਂਟ ਉੱਤੇ ਮੋਟਰਸਾਈਕਲ ਦਿੱਤੇ ਗਏ। ਸੋ ਦੋਸਤੋ, ਬਾਕੀ ਇਹ ਸੀ ਭਿੰਡਰ ਕਲਾਂ ਦੇ ਕਬੱਡੀ ਕੱਪ ਦਾ ਫਾਈਨਲ ਰਿਜ਼ਲਟ। ਬਾਕੀ ਹੋਰ ਵੀ ਦੋਸਤੋ ਕਬੱਡੀ ਦੇ ਆਉਣ ਵਾਲੇ ਫਾਈਨਲ ਰਿਜ਼ਲਟ ਦੇਖਣ ਲਈ ਤੁਸੀਂ ਆਪਣੇ ਇਸ YouTube channel king kabaddi ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਹਰੇਕ ਇਸੇ ਤਰ੍ਹਾਂ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।